ਕੱਲ੍ਹ ਸਾਡੇ ਕੋਲ ਐਕਚੁਅਲੀ ਨਿਊਜ਼ ਆਈ ਸੀਗੀ ਵੀ ਚੰਗੇਰੇ ਦੇ ਵਿੱਚ Diarrhea ਫੈਲਿਆ। ਉੱਥੇ ਮੌਕੇ 'ਤੇ ਜਾ ਕੇ ਸਾਰੇ ਘਰਾਂ ਦੇ ਵਿੱਚ ਡੋਰ ਟੂ ਡੋਰ ਸਰਵੇ ਕੀਤਾ ਗਿਆ। ਜਿਹੜੇ ਵੀ ਕੋਈ ਪੇਸ਼ੈਂਟ ਸੀਗੇ, ਉਹਨਾਂ ਨੂੰ ਐਡਮਿਟ ਵੀ ਕਰਾਇਆ ਗਿਆ ਹੈ। ਦੋ ਪੇਸ਼ੈਂਟਸ ਸਿਵਲ ਹਸਪੀਟਲ 'ਚ ਕੱਲ੍ਹ ਐਡਮਿਟ ਹੋਏ ਸੀ ਅਤੇ ਇੱਕ ਪੇਸ਼ੈਂਟ ਨੀਲਮ ਹਸਪੀਟਲ 'ਚ ਐਡਮਿਟ ਹੋਏ ਹੈ ਅਤੇ ਦੋ ਤਿੰਨ ਪੇਸ਼ੈਂਟਸ ਡਿਸਚਾਰਜ ਹੋ ਚੁੱਕੇ ਹੈ। ਐਗਜ਼ੈਕਟ ਉਹਨਾਂ ਦਾ ਨੰਬਰ ਹਲੇ ਕੰਪਲੀਟ ਰਿਪੋਰਟ ਤਿਆਰ ਨਹੀਂ ਹੋਈ ਹੈ, ਉਸ ਤੋਂ ਬਾਅਦ ਪਤਾ ਲੱਗੇਗਾ। ਬਾਕੀ ਡੋਰ ਟੂ ਡੋਰ ਸਰਵੇ ਦੇ ਥਰੂ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਵੰਡੀਆਂ ਗਈਆਂ। ਨਾਲ ਉਹਨਾਂ ਨੂੰ ਦੱਸਿਆ ਗਿਆ ਵੀ ਕੋਈ ਵੀ ਪੀਣ ਵਾਲਾ ਪਾਣੀ ਜੇ ਆਪਾਂ ਵਰਤਦੇ ਹਾਂ ਤਾਂ ਉਹਨੂੰ ਉਬਾਲ ਕੇ ਪੀਤਾ ਜਾਵੇ ਜਾਂ ਕਲੋਰੀਨ ਦੀ ਗੋਲੀ ਇੱਕ ਵੀਹ ਲੀਟਰ ਦੇ ਪਾਣੀ ਦੇ ਵਿੱਚ ਪਾ ਕੇ ਉਹ ਤੋਂ ਬਾਅਦ ਉਹਨੂੰ ਯੂਜ਼ ਕੀਤਾ ਜਾਵੇ।
ਪਿੰਡ ਹਮ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਮੈਂ ਇਹੀ ਕਹੂੰਗਾ ਵੀ ਥੋੜ੍ਹਾ ਜਿਹਾ ਬਾਰਿਸ਼ ਦਾ ਮੌਸਮ ਹੈਗਾ ਅਤੇ ਸਾਫ਼ ਅਤੇ ਸਵੱਛ ਪਾਣੀ ਐਕਚੁਅਲੀ ਵਰਤਿਆ ਜਾਵੇ ਅਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ, ਜਦੋਂ ਪਾਣੀ ਦੀ ਸਪਲਾਈ ਚਾਲੂ ਹੋਵੇ ਉਦੋਂ ਹੀ ਪਾਣੀ ਦੇ ਲਈ ਮੋਟਰ ਦਾ ਇਸਤੇਮਾਲ ਨਾ ਕੀਤਾ ਜਾਵੇ। ਟੁੱਲੂ ਪੰਪ ਦੇ ਨਾਲ ਹੁੰਦਾ ਕੀ ਹੈ ਵੀ ਜਦੋਂ ਪਾਣੀ ਦੀ ਸਪਲਾਈ ਨਹੀਂ ਹੁੰਦੀ, ਉਦੋਂ ਟੁੱਲੂ ਪੰਪ ਦੇ ਨਾਲ ਪਾਣੀ ਦੀ ਜਿਹੜੀ ਪਾਈਪ ਹੈਗੀ ਆ ਉਹਨੂੰ ਨੁਕਸਾਨ ਪੁੱਜਦਾ, ਤਾਂ ਉਹਦੇ ਨਾਲ ਮਿਕਸਿੰਗ ਹੋਣ ਦਾ ਖਦਸ਼ਾ ਵੱਧ ਜਾਂਦਾ। ਮੀਂਹਾਂ ਦਾ ਮੌਸਮ ਹੈ, ਆਪਾਂ ਨੂੰ ਸਾਫ਼ ਸਫਾਈ ਰੱਖਣੀ ਚਾਹੀਦੀ ਹੈ ਅਤੇ ਮੈਂ ਆਸ ਰੱਖਦਾ ਹਾਂ ਕਿ ਪਿੰਡ ਵਾਲੇ ਸਾਰੇ ਸਾਡੇ ਨਾਲ ਸਹਿਯੋਗ ਕਰਨਗੇ ਅਤੇ ਲੋੜੀਂਦੀ ਇਹਤਿਆਤ ਵਰਤਣਗੇ। ਉਸ ਤੋਂ ਬਾਅਦ ਮੈਂ ਇੱਕ ਹੋਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, ਜੇ ਕੋਈ ਵੀ ਕੇਸ ਇਸ ਤਰ੍ਹਾਂ ਡਾਇਰੀਏ ਦਾ ਸਾਹਮਣੇ ਆਉਂਦਾ ਤਾਂ ਉਹਦੇ ਲਈ ਘਰੇ ਉਪਚਾਰ ਨਾ ਕਰਨ, ਤੁਰੰਤ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆਉਣ, ਤੁਰੰਤ ਸਿਵਲ ਹਸਪੀਟਲ 'ਚ ਪਹੁੰਚ ਕਰਨ। ਜੇ ਕਿਸੇ ਵੀ ਹੋਰ ਪਿੰਡ ਦੇ ਵਿੱਚ ਵੀ ਮਲਟੀਪਲ ਕੇਸਿਸ ਆਉਂਦੇ, ਉਹ ਸਾਡੇ ਧਿਆਨ 'ਚ ਜ਼ਰੂਰ ਲਿਆਉਣ, ਤਾਂ ਜੋ ਐਕਚੁਅਲੀ ਸਮੱਸਿਆ ਨੂੰ ਸਮੇਂ ਰਹਿੰਦੇ ਹੀ ਨਜਿੱਠਿਆ ਜਾ ਸਕੇ।
Doctor Sonia Jangwal, S M O Rajpura.
Madam, ਜਿਹੜੇ ਚੰਗੇਰੇ ਦੇ ਵਿੱਚ Diarrhea ਫੈਲਿਆ ਵੀ ਆਪਣੇ Rajpura ਸਰਕਾਰੀ ਹਸਪਤਾਲ ਦੇ ਵਿੱਚ ਵੀ ਕੋਈ ਪੇਸ਼ੈਂਟ ਆਇਆ ਹੈਗਾ?
अ, मेरे पास कल दो मरीज आए थे, उनमें से एक अभी इलाज अ, उसका चल रहा है, दूसरा मरीज जा चुका है।
तो आपकी तरफ से क्या क्या इंतजाम किए हुए हैं?
हमारी तरफ से तो मेडिसिन्स एंड ओ आर एस सारों के इंतज़ाम है, डॉक्टर्स के इंतज़ाम है, मेडिसिन का डॉक्टर है जो लुक आफ्टर कर रहा है।
गाँव वासियों को क्या कहना चाहते हैं?
गांव वासियों को यही कि पानी उबाल के पिएं इनफैक्ट, और इसको पानी को चेक करवा लें। अगर सीवरेज का पानी मिक्स्ड है तो इनफैक्ट पानी बंद हो जाना चाहिए और सरकार को टैंकर्स प्रोवाइड करके देने चाहिए, जिससे पेशेंट्स को पानी मिल जाए या गांव वासियों को पानी मिल जाए।
ਕਰਾਈ ਹੈ ਜੀ, ਉੱਥੇ ਪਾਣੀ ਜਿਹੜਾ ਗੰਦਾ ਆ ਗਿਆ, ਪਾਣੀ ਗੰਦੇ ਕਰਕੇ ਹੈ ਉਹ ਇਹ ਪ੍ਰੋਬਲਮ ਆ ਗਈ। ਇੱਕ ਲੈਟਰਿੰਗਾਂ ਬਾਅਦ ਉਹ ਉਲਟੀਆਂ ਨੇ ਬੰਦ ਨਹੀਂ ਹੋ ਰਹੀਆਂ ਜੀ। ਕੱਲ ਕੀ ਬੈ- ਪੂਰਾ ਦਾਖਲ ਕਰੀ ਵੀ ਹੈ, ਇਹ ਵੀ ਮਤਲਬ ਪ੍ਰੋਬਲਮ ਚੱਲ ਰਹੀ ਹੈ, ਹਾਲੇ ਰੁਕਿਆ ਨਹੀਂ ਲੈਟਰਿੰਗ ਬਾਥਰੂਮ।
ਇਹ ਪਾਣੀ ਗੰਦੇ ਕਰਕੇ ਹੋਇਆ ਸਾਰਾ ਜੀ?
ਉਹ ਉਲਟੀਆਂ ਗੰਦੇ ਪਾਣੀ ਕਰਕੇ ਹੋਇਆ ਸਾਰਾ ਜੀ ਉਹ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਹਿਣਾ ਚਾਹੁੰਦੇ ਆ ਵੀ ਮਾਨੂੰ ਵੀ ਪਾਣੀ ਚੰਗਾ ਮਿਲਿਆ, ਵਧੀਆ। ਵੀ ਦੇਖੋ ਨੇ ਮਰੀਜ਼ ਨੇ ਸਾਦਾ ਪਿੰਡ ਮਾਰਾ ਮਰੀਜ਼ਾਂ ਦਾ ਹੋ ਗਿਆ ਜੀ। ਵੀ ਦੇਖੋ ਜਿਹੜਾ ਪਿੰਡ ਹੈ ਉਹ ਮਤਲਬ ਇਤਨਾ ਬਿਮਾਰ ਹੋ ਗਿਆ, ਕਦੀ ਕੋਈ ਡਾਕਟਰ ਪਾ ਜਾ ਰਿਹਾ, ਕੋਈ ਕਿਸੇ ਡਾਕਟਰ ਪਾ ਜਾ ਰਿਹਾ।
ਸਰ ਜੀ, ਜਿਹੜੇ ਪਾਣੀ ਹੈਗਾ, ਪਾਣੀ ਆਇਆ ਕਿੱਧਰੋਂ ਹੀ ਗੰਦਾ ਹੈ?
ਇਹ ਪਾਣੀ ਮਨ ਨਿਊ ਸੁਣਿਆ ਜੀ ਵੀ ਮੈਂ ਨਹਿਰ ਦਾ ਪਾਣੀ ਆਇਆ ਹੈ ਉਹ।
ਤੁਹਾਡੇ ਪੇ ਉੱਥੇ ਪਾਣੀ ਦੇ ਪਾਈਪਾਂ ਦਾ ਕੋਈ ਕੰਮ ਕੁਮ ਚੱਲ ਰਿਹਾ?
ਪ- ਪਾਣੀ ਦਾ ਕੰਮ- ਪਾਈਪਾਂ ਪਾ ਰਹੇ ਨਵੀਆਂ ਜੀ।
ਜੀ।
ਮੈਂ ਪੈਪਾਂ ਪਾਣੀ ਕਰਕੇ ਮੇਰਾ ਕੋਈ ਫੁੱਟ ਗਿਆ ਪੈਪ, ਉਮਾ ਨੂੰ ਲੀਕ ਪਾਣੀ ਹੋ ਗਿਆ ਗੰਦਾ, ਕੁਰੜੀ ਦਾ ਪਾਣੀ ਯਾਰ ਵਗੈਰਾ, ਮਤਲਬ ਜ਼ਿਆਦਾ ਗੰਦਾ ਪਾਣੀ ਚਲਾ ਗਿਆ ਵਿੱਚ ਨੂੰ, ਬ- ਇਸ ਤਰ੍ਹਾਂ ਦਾ ਕੁਛ ਹੋਇਆ।
ਕਿੰਨੇ ਦਿਨ ਹੋ ਗਏ ਦਾਖਲ ਨੂੰ ਲੜਕੀ ਨੂੰ?
ਇਹਨੂੰ ਅੱਜ ਦੂਆ ਦਿਨ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।